ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭੁਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭੁਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭੁਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ।
ਤਿਨ ਤੂੰ ਵਿਸਰੈ ਜੇ ਤੁਧ ਆਪ ਭੁਲਾਏ, ਤਿਨ ਤੂੰ ਵਿਸਰਹਿ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭੁਲਾਏ, ਤਿਨ ਤੂੰ ਵਿਸਰਹਿ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭੁਲਾਏ, ਤਿਨ ਤੂੰ ਵਿਸਰਹਿ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭੁਲਾਏ, ਤਿਨ ਤੂੰ ਵਿਸਰਹਿ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ।
ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਬਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਬਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਬਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ।
ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤਿ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤਿ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤਿ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤਿ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ।
ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰਹਿ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰਹਿ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰਹਿ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰਹਿ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ।
ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਬਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਬਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਬਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਸ ਸਤਿਗੁਰ ਸੇਵਾ ਲਾਏ।
ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਗਵਾਰਰੀ ਮਹਲਾ ਤੀਜਾ। ਸਿਉ ਕਿਉ ਵਿਸਰੈ ਜਿਸ ਕੇ ਜੀ ਪਰਾਨਾ, ਸੋ ਕਿਉ ਵਿਸਰੈ ਸਭ ਮਹਿ ਸਮਾਨਾ। ਜਿਤ ਸੇਵੀਐ ਦਰਗਹਿ ਪਤ ਪਰਵਾਨਾ, ਹਰ ਕੈ ਨਾਮ ਬਿਠੋ ਬਲ ਜਾਓ, ਤੂੰ ਵਿਸਰੈ ਤਦ ਹੀ ਮਰ ਜਾਉ। ਰਹਾਉ। ਤਿਨ ਤੂੰ ਵਿਸਰੈ ਜੇ ਤੁਧ ਆਪ ਭਲਾਏ, ਤਿਨ ਤੂੰ ਵਿਸਰੈ ਜੇ ਦੂਜੇ ਭਾਏ। ਮਨਮੁਖ ਅਗਿਆਨੀ ਜੋਨੀ ਪਾਏ, ਜਿਨ ਇਕ ਤਨ ਤੂਠਾ ਸਤਿਗੁਰ ਸੇਵਾ ਲਾਏ। ਜਿਨ ਇਕ ਮਨ ਤੂਠਾ ਤਿਨ ਹਰ ਬਨ ਵਸਾਏ, ਗੁਰਮਤੀ ਹਰ ਰਾਮ ਨਾਮ ਸਮਾਏ। ਜਿਨਾ ਪੋਤੈ ਪੁੰਨ ਸੇ ਗਿਆਨ ਵਿਚਾਰੀ, ਜਿਨਾ ਪੋਤੈ ਪੁੰਨ ਤਿਨ ਹਉਮੈ ਮਾਰੀ। ਨਾਨਕ ਜੋ ਨਾਮ ਰਤੈ ਤਿਨ ਕੋ ਬਲਿਹਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।